ਹੁਣ ਤੱਕ ਦੀ ਵੱਡੀ ਅਪਡੇਟ। ਮੈਂ ਗੱਲ ਕਰ ਰਹੀ ਹਾਂ ਜ਼ਿਲ੍ਹਾ ਜਲੰਧਰ ਦੀ ਤਹਿਸੀਲ ਨਕੋਦਰ ਦੇ ਪਿੰਡ ਆਲੋਵਾਲ ਵਿੱਚ, ਜਿੱਥੇ ਹਾਲਾਤ ਹਰ ਮਿੰਟ ਬਦ ਤੋਂ ਬਦਤਰ ਹੋ ਰਹੇ ਨੇ। ਉਹ ਪਿੰਡ ਜਿਸ ਦਾ ਸੱਥਰ ਕਦੇ ਸੁਰੱਖਿਅਤ ਮੰਨਿਆ ਜਾਂਦਾ ਸੀ, ਅੱਜ ਪੂਰੀ ਤਰ੍ਹਾਂ ਪਾਣੀ ਦੀ ਗੋਦ ਵਿੱਚ ਹੈ। ਸਵੇਰੇ 8 ਵਜੇ ਮਿਲੀਆਂ ਤਸਵੀਰਾਂ ਅਨੁਸਾਰ ਰਾਹਾਂ ਉੱਤੇ 3 ਫੁੱਟ ਤੱਕ ਪਾਣੀ ਖੜ੍ਹਾ ਸੀ, ਪਰ ਹੁਣ ਪਾਣੀ ਦਾ ਪੱਧਰ 4 ਤੋਂ 5 ਫੁੱਟ ਉੱਤੇ ਪਹੁੰਚ ਗਿਆ ਹੈ। ਇੱਥੇ ਮੇਰੇ ਆਲੇ ਦੁਆਲੇ ਹਰ ਪਾਸੇ ਪਾਣੀ ਹੀ ਪਾਣੀ ਹੈ। ਵਾਹਨਾਂ ਨੂੰ ਲੰਘਣਾ ਮੁਸ਼ਕਿਲ ਹੋ ਰਿਹਾ ਹੈ। ਕਈ ਵਾਹਨ ਪਾਣੀ ਵਿੱਚ ਅੱਧੇ ਡੁੱਬ ਚੁੱਕੇ ਹਨ। ਪਿੰਡ ਵਾਸੀਆਂ ਦੇ ਚਿਹਰਿਆਂ ਤੇ ਦਹਿਸ਼ਤ ਸਾਫ਼ ਨਜ਼ਰ ਆ ਰਹੀ ਹੈ। ਲੋਕ ਸਮਝ ਨਹੀਂ ਪਾ ਰਹੇ ਕਿ ਇਹ ਪਾਣੀ ਆਖਿਰ ਆ ਕਿੱਥੋਂ ਰਿਹਾ ਹੈ। ਨਾਲ ਲੱਗਦੇ ਪਿੰਡ ਢੇਰੀਆਂ, ਸਿਆਣੀਵਾਲ, ਬੋਪਾਰਾਏ, ਗੀਰਾਂ ਸਾਰੇ ਹੀ ਪਾਣੀ ਵਿੱਚ ਫਸੇ ਹੋਏ ਹਨ। ਸ਼ੰਕਰ ਵੱਲੋਂ ਢੇਰੀਆਂ ਨਾਲ ਸੜਕ ਸੰਪਰਕ ਟੁੱਟ ਗਿਆ ਹੈ। ਸਿਆਣੀਵਾਲ ਤੋਂ ਸੜਕਪੁਰ ਵਾਲਾ ਰਾਹ ਵੀ ਪੂਰੀ ਤਰ੍ਹਾਂ ਬੰਦ ਹੈ। ਪਿੰਡ ਆਲੋਵਾਲ ਚਾਰਾਂ ਪਾਸਿਆਂ ਤੋਂ ਪਾਣੀ ਨਾਲ ਘਿਰ ਚੁੱਕਾ ਹੈ ਅਤੇ ਇਹ ਦ੍ਰਿਸ਼, ਇਹ ਹਾਲਾਤ ਪਿੰਡ ਵਾਸੀਆਂ ਨੂੰ ਇੱਕ ਵੱਡੀ ਅਣਜਾਣੀ ਤਬਾਹੀ ਵੱਲ ਇਸ਼ਾਰਾ ਕਰ ਰਹੇ ਨੇ। ਹੁਣ ਤੱਕ ਦੀ ਵੱਡੀ ਅਪਡੇਟ। ਮੈਂ ਗੱਲ ਕਰ ਰਹੀ ਹਾਂ ਜ਼ਿਲ੍ਹਾ ਜਲੰਧਰ ਦੀ ਤਹਿਸੀਲ ਨਕੋਦਰ ਦੇ ਪਿੰਡ ਆਲੋਵਾਲ ਵਿੱਚ, ਜਿੱਥੇ ਹਾਲਾਤ ਹਰ ਮਿੰਟ ਬਦ ਤੋਂ ਬਦਤਰ ਹੋ ਰਹੇ ਨੇ। ਉਹ ਪਿੰਡ ਜਿਸ ਦਾ ਸੱਥਰ ਕਦੇ ਸੁਰੱਖਿਅਤ ਮੰਨਿਆ ਜਾਂਦਾ ਸੀ, ਅੱਜ ਪੂਰੀ ਤਰ੍ਹਾਂ ਪਾਣੀ ਦੀ ਗੋਦ ਵਿੱਚ ਹੈ। ਸਵੇਰੇ 8 ਵਜੇ ਮਿਲੀਆਂ ਤਸਵੀਰਾਂ ਅਨੁਸਾਰ ਰਾਹਾਂ ਉੱਤੇ 3 ਫੁੱਟ ਤੱਕ ਪਾਣੀ ਖੜ੍ਹਾ ਸੀ, ਪਰ ਹੁਣ ਪਾਣੀ ਦਾ ਪੱਧਰ 4 ਤੋਂ 5 ਫੁੱਟ ਉੱਤੇ ਪਹੁੰਚ ਗਿਆ ਹੈ। ਇੱਥੇ ਮੇਰੇ ਆਲੇ ਦੁਆਲੇ ਹਰ ਪਾਸੇ ਪਾਣੀ ਹੀ ਪਾਣੀ ਹੈ। ਵਾਹਨਾਂ ਨੂੰ ਲੰਘਣਾ ਮੁਸ਼ਕਿਲ ਹੋ ਰਿਹਾ ਹੈ। ਕਈ ਵਾਹਨ ਪਾਣੀ ਵਿੱਚ ਅੱਧੇ ਡੁੱਬ ਚੁੱਕੇ ਹਨ। ਪਿੰਡ ਵਾਸੀਆਂ ਦੇ ਚਿਹਰਿਆਂ ਤੇ ਦਹਿਸ਼ਤ ਸਾਫ਼ ਨਜ਼ਰ ਆ ਰਹੀ ਹੈ। ਲੋਕ ਸਮਝ ਨਹੀਂ ਪਾ ਰਹੇ ਕਿ ਇਹ ਪਾਣੀ ਆਖਿਰ ਆ ਕਿੱਥੋਂ ਰਿਹਾ ਹੈ। ਨਾਲ ਲੱਗਦੇ ਪਿੰਡ ਢੇਰੀਆਂ, ਸਿਆਣੀਵਾਲ, ਬੋਪਾਰਾਏ, ਗੀਰਾਂ ਸਾਰੇ ਹੀ ਪਾਣੀ ਵਿੱਚ ਫਸੇ ਹੋਏ ਹਨ। ਸ਼ੰਕਰ ਵੱਲੋਂ ਢੇਰੀਆਂ ਨਾਲ ਸੜਕ ਸੰਪਰਕ ਟੁੱਟ ਗਿਆ ਹੈ। ਸਿਆਣੀਵਾਲ ਤੋਂ ਸੜਕਪੁਰ ਵਾਲਾ ਰਾਹ ਵੀ ਪੂਰੀ ਤਰ੍ਹਾਂ ਬੰਦ ਹੈ। ਪਿੰਡ ਆਲੋਵਾਲ ਚਾਰਾਂ ਪਾਸਿਆਂ ਤੋਂ ਪਾਣੀ ਨਾਲ ਘਿਰ ਚੁੱਕਾ ਹੈ ਅਤੇ ਇਹ ਦ੍ਰਿਸ਼, ਇਹ ਹਾਲਾਤ ਪਿੰਡ ਵਾਸੀਆਂ ਨੂੰ ਇੱਕ ਵੱਡੀ ਅਣਜਾਣੀ ਤਬਾਹੀ ਵੱਲ ਇਸ਼ਾਰਾ ਕਰ ਰਹੇ ਨੇ।